ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਤੇ ਦੋਸਤੋ, ਅੱਜ ਮੈਂ ਤੁਹਾਨੂੰ ਨਿੰਮ ਨੂੰ ਯੂਜ਼ ਕਰਨ ਦਾ ਸਭ ਤੋਂ ਸਰਲ ਤਰੀਕਾ ਦੱਸ ਰਿਹਾ ਹਾਂ ਅਤੇ ਇਹ ਵੀ ਦੱਸੂੰਗਾ ਕਿ ਇਸ ਦੇ ਫਾਇਦਿਆਂ ਨੂੰ ਲੈਣ ਦੇ ਲਈ ਤੁਸੀਂ ਇਸ ਨੂੰ ਕਿਵੇਂ ਯੂਜ਼ ਕਰਨਾ ਹੈ। ਨਿੰਮ ਦੀਆਂ 30 ਪੱਤੀਆਂ ਨੂੰ 1 ਲੀਟਰ ਪਾਣੀ ਦੇ ਵਿੱਚ ਉਦੋਂ ਤੱਕ ਉਬਾਲੋ ਜਦੋਂ ਤੱਕ ਪਾਣੀ ਦਾ ਕਲਰ ਹਰਾ ਨਾ ਹੋ ਜਾਵੇ ਤੇ ਨਾਲ ਹੀ ਨਿੰਮ ਦੀਆਂ ਪੱਤੀਆਂ ਦਾ ਰੰਗ ਬਦਲ ਜਾਵੇ। ਇਸ ਦੇ ਨਾਲ ਨਿੰਮ ਦੇ ਐਂਟੀਬੈਕਟੀਰੀਅਲ ਗੁਣ ਪਾਣੀ ਦੇ ਵਿੱਚ ਆ ਜਾਂਦੇ ਹਨ। ਹੁਣ ਦੋਸਤੋ, ਇਸ ਪਾਣੀ ਨੂੰ ਤੁਸੀਂ ਕਿਵੇਂ ਇਸਤੇਮਾਲ ਕਰਨਾ ਹੈ ਜਿਸ ਦੇ ਨਾਲ ਤੁਹਾਨੂੰ ਇਸ ਦੇ ਭਰਪੂਰ ਫਾਇਦੇ ਮਿਲਣ। ਤੇ ਦੋਸਤੋ, ਨਿੰਮ ਦੇ ਇਸ ਪਾਣੀ ਨੂੰ ਇੱਕ ਬਾਲਟੀ ਪਾਣੀ ਦੇ ਵਿੱਚ ਪਾ ਕੇ ਨਹਾਉਣ ਦੇ ਨਾਲ ਪਸੀਨੇ ਤੋਂ ਪੈਦਾ ਹੋਣ ਵਾਲੇ ਬੈਕਟੀਰੀਆ ਖਤਮ ਹੋ ਜਾਂਦੇ ਹਨ। ਸਕਿਨ ਦੀ ਠੰਡਕ ਬਣੀ ਰਹਿੰਦੀ ਹੈ, ਜਿਸ ਦੇ ਨਾਲ ਆਪਣੇ ਸਰੀਰ ਉੱਤੇ ਖਾਜ ਨਹੀਂ ਹੁੰਦੀ ਤੇ ਸਕਿਨ ਦੇ ਉੱਤੇ ਕਿਸੇ ਵੀ ਪ੍ਰਕਾਰ ਦੇ ਰੈਸ਼ਿਸ਼ ਹੋਣ ਉਹ ਖਤਮ ਹੋ ਜਾਂਦੇ ਹਨ। ਸਿਰ ਦੇ ਵਿੱਚ ਹੋਣ ਵਾਲਾ ਡੈਂਡਰਫ ਅਤੇ ਜੂਆਂ ਵੀ ਖਤਮ ਹੋ ਜਾਂਦੀਆਂ ਹਨ। ਵਾਲ ਝੜਨੇ ਬੰਦ ਹੋ ਜਾਂਦੇ ਹਨ। ਬਹੁਤ ਸੇ ਛੋਟੇ ਅਤੇ ਵੱਡੇ ਲੋਕਾਂ ਦੇ ਸਿਰ ਦੇ ਵਿੱਚ ਪਪੜੀਆਂ ਜਿਹੀ ਜੰਮ ਜਾਂਦੀਆਂ ਹਨ, ਉਹ ਵੀ ਇਸ ਦੇ ਨਾਲ ਠੀਕ ਹੋ ਜਾਂਦੀਆਂ ਹਨ। ਨਿੰਮ ਦੇ ਇਸ ਪਾਣੀ ਦੇ ਨਾਲ ਅੱਖਾਂ ਨੂੰ ਧੋਣ ਦੇ ਨਾਲ ਅੱਖਾਂ ਦਾ ਲਾਲਪਨ ਦੂਰ ਹੋ ਜਾਂਦਾ ਹੈ, ਅੱਖਾਂ ਦੇ ਵਿੱਚੋਂ ਲਾਲੀ ਖਤਮ ਹੋ ਜਾਂਦੀ ਹੈ। ਨਾਲ ਹੀ ਜੇ ਤੁਹਾਡੇ ਅੱਖਾਂ ਦੇ ਵਿੱਚ ਖਰਾਸ਼ ਹੁੰਦੀ ਹੋਵੇ, ਖਾਜ ਹੁੰਦੀ ਹੋਵੇ, ਉਹ ਵੀ ਠੀਕ ਹੋ ਜਾਂਦੀ ਹੈ। ਨਿੰਮ ਦੇ ਇਸ ਪਾਣੀ ਦੇ ਵਿੱਚ ਰੂੰ ਨੂੰ ਡੁਬੋ ਕੇ ਆਪਣੀ ਅੱਖਾਂ ਦੇ ਉੱਤੇ ਧਰਨ ਦੇ ਨਾਲ ਡਾਰਕ ਸਰਕਲਸ ਠੀਕ ਹੋ ਜਾਂਦੇ ਹਨ। ਅੱਖਾਂ ਦੇ ਵਿੱਚ ਠੰਡਕ ਬਣੀ ਰਹਿੰਦੀ ਹੈ ਤੇ ਇਹ ਅੱਖਾਂ ਦੀ ਰੋਸ਼ਨੀ ਨੂੰ ਵੀ ਘੱਟ ਨਹੀਂ ਹੋਣ ਦਿੰਦਾ। ਨਿੰਮ ਦਾ ਇਹ ਪਾਣੀ ਠੰਡਾ ਕਰਕੇ ਤੁਸੀਂ ਬੋਤਲ ਦੇ ਵਿੱਚ ਭਰ ਕੇ ਰੱਖ ਲਓ, ਇਹ ਖਰਾਬ ਨਹੀਂ ਹੁੰਦਾ। ਇਸ ਪਾਣੀ ਦੇ ਵਿੱਚ ਰੂਈ ਨੂੰ ਡੁਬੋ ਕੇ ਉਸ ਰੂਈ ਦੇ ਨਾਲ ਆਪਣੇ ਚਿਹਰੇ ਨੂੰ ਸਾਫ਼ ਕਰਨਾ ਚਾਹੀਦਾ ਹੈ। ਇਸ ਦੇ ਨਾਲ ਪਿੰਪਲਸ, ਕੀਲ ਮੁਹਾਸੇ, ਚਿਹਰੇ ਦੇ ਦਾਗ ਧੱਬੇ, ਚਿਹਰੇ ਦੇ ਉੱਤੇ ਮੌਜੂਦ ਕਿਸੇ ਵੀ ਪ੍ਰਕਾਰ ਦੇ ਨਿਸ਼ਾਨ, ਝੁਰੜੀਆਂ, ਇਹ ਸਾਰੀ ਪ੍ਰੋਬਲਮਸ ਖਤਮ ਹੋ ਜਾਂਦੀਆਂ ਹਨ ਅਤੇ ਚਿਹਰਾ ਆਪਣਾ ਬਹੁਤ ਹੀ ਮੁਲਾਇਮ ਹੋ ਜਾਂਦਾ ਹੈ। ਦੋਸਤੋ, ਅੱਜ ਕੱਲ੍ਹ ਦੰਦਾਂ ਅਤੇ ਮੂੰਹ ਦੀਆਂ ਬਿਮਾਰੀਆਂ ਬਹੁਤ ਹੋ ਰਹੀਆਂ ਹਨ ਕਿਉਂਕਿ ਆਪਾਂ ਮੂੰਹ ਦੀ ਪੂਰੀ ਦੇਖਭਾਲ ਨਹੀਂ ਕਰਦੇ। ਲੇਕਿਨ ਦੋਸਤੋ, ਨਿੰਮ ਦੇ ਇਸ ਪਾਣੀ ਦੇ ਨਾਲ ਸਵੇਰੇ ਤੇ ਸ਼ਾਮ ਨੂੰ ਕੁਰਲਾ ਯਾਨੀ ਕਿ ਮਾਊਥ ਵਾਸ਼ ਕਰਨ ਦੇ ਨਾਲ ਮਸੂੜਿਆਂ ਵਿੱਚ ਆਉਣ ਵਾਲੀ ਸੋਜ, ਮੂੰਹ ਦੇ ਛਾਲੇ, ਮਸੂੜਿਆਂ ਦੇ ਵਿੱਚੋਂ ਖੂਨ ਆਉਣਾ, ਮੂੰਹ ਤੋਂ ਆਉਣ ਵਾਲੀ ਬਦਬੂ ਅਤੇ ਦੰਦਾਂ ਨੂੰ ਸਾੜਨ ਵਾਲੇ ਕੀੜੇ, ਇਹ ਸਾਰੇ ਹੀ ਖਤਮ ਹੋ ਜਾਂਦੇ ਹਨ ਅਤੇ ਪੂਰੀ ਜ਼ਿੰਦਗੀ ਮੂੰਹ ਦੇ ਨਾਲ ਰਿਲੇਟਡ ਕੋਈ ਬਿਮਾਰੀ ਨਹੀਂ ਹੁੰਦੀ। ਤਾਂ ਦੋਸਤੋ, ਤੁਸੀਂ ਹੈਲਦੀ ਰਹੋ, ਇਹੀ ਮੈਂ ਚਾਹੁੰਦਾ ਹਾਂ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।